ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੀਆਂ ਫੌਜਾਂ ਸਿਟੀ ਰੰਗ ਬਰੰਗੀਆਂ ਦਸਤਾਰਾਂ ਸਜਾ ਕੇ। ਫੌਜਾਂ ਨੇ ਕਹਿੰਦੇ ਬੇਰ ਮੰਗਾ ਲਏ, ਬੇਰ ਸਕਾਈ ਸਕਾਈ ਟਾਵਰ ਤੇ ਬੇਰ ਮੰਗਾ ਲਏ। ਬਾਬਾ ਜੀ ਕਹਿੰਦੇ ਬੇਰ ਆ ਬੇਰ, ਸਾਨੂੰ ਹੀ ਛੱਡ ਕੇ ਬਾਏ। ਸ਼ੇਰ ਪੰਜਾ ਭਾਜੀ ਹੋਰੀ ਸਾਨੂੰ ਸਕਾਈ ਟਾਵਰ ਛੱਡਣ ਚੱਲੇ ਆ।
ਅਸੀਂ ਕਿਹਾ ਭਾਜੀ ਛੱਡ ਕੇ ਆਓ ਸਾਨੂੰ।
ਹੁਣ ਚੱਲੇ ਆ ਰੰਗ ਬਰੰਗੀਆਂ ਪੱਗਾਂ ਵਾਲੇ ਟਾਵਰ ਤੇ, ਟਾਵਰ ਤੇ।
ਹਾਂਜੀ, ਟਾਵਰ ਤੇ ਟਾਵਰ ਤੇ ਚੱਲੇ ਆ ਬੋਸ।
ਠੀਕ ਆ ਜੀ,
ਰੁਪਇਆ ਫੜ ਲਿਆ ਮੂੰਹ ਨੂੰ ਫੇਰ ਨਹੀਂ ਫੜਦਾ।
ਬਿਲਕੁਲ ਬਿਲਕੁਲ। ਸਾਰਾ ਕੁਝ ਹੀ ਆ ਭਾਜੀ ਉੱਤੇ। ਕਲੱਬ ਆ ਇਹਦੇ, ਸਵਿਮਿੰਗ ਪੂਲ ਆ, ਰੂਮ ਨੇ ਵਿੱਚ, ਜਿਮ ਆ।
ਸਾਰਾ ਕੁਝ ਪੂਰਾ ਇੱਕ ਨੰਬਰ ਮਾਹੌਲ।
ਹਾਂਜੀ ਹਾਂਜੀ। ਇੱਕ ਦਿਨ ਅਸੀਂ ਸ਼ਾਮ ਨੂੰ ਆਏ ਸੀ ਭਾਜੀ, ਉੱਤੇ ਪੂਰਾ ਕਲੱਬ ਚੱਲਦਾ ਪਿਆ ਸੀ ਉੱਤੇ।
ਹਾਂ ਹਾਂਜੀ, ਅਸੀਂ ਦੇਖ ਰਹੇ ਹਾਂ ਵੀ ਟ੍ਰੇਨ ਦੀ ਕੀ
ਐ ਖੰਡੇ ਜੇ। ਅੱਛਾ, ਸਿਟੀ ਚੱਲੇ ਟ੍ਰੇਨ ਦੇਖਣ ਡੇ ਜੇ ਆਪਾਂ ਨਾ। ਠੀਕ ਆ, ਠੀਕ ਆ ਜੀ, ਠੀਕ ਆ। ਚਲੋ ਆ ਚੜ੍ਹਦੀ ਕਲਾ ਤੇ ਚੱਲੀਏ ਫਿਰ ਆਪਾਂ ਤੇ। ਚਲੋ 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 ਚਲੋ। ਮੈਨੂੰ ਲੱਗਦਾ ਪਲੇਟਫਾਰਮ ਇੱਕ ਆਹੀ ਨਹੀਂ, ਆਹੀ ਆ ਵੀਰ ਜੀ ਇੱਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੀਆਂ ਫੌਜਾਂ ਸਿਟੀ ਰੰਗ ਬਰੰਗੀਆਂ ਦਸਤਾਰਾਂ ਸਜਾ ਕੇ। ਐ ਅੱਜ ਸਿਟੀ ਘੁੰਮਾਂਗੇ ਸਾਰਿਆਂ ਤੇ। ਭਾਜੀ ਕਿੱਥੇ ਟਾਵਰ ਤੇ ਵੀ ਜਾਵਾਂਗੇ ਫਿਰ?
ਹਾਂਜੀ ਹਾਂਜੀ।
ਹਾਂ, ਸਕਾਈ ਟਾਵਰ ਤੇ ਵੀ ਕਹਿੰਦੇ ਜਾਣਾ ਆ ਤੇ ਜਾ ਕੇ ਵਿਖਾਉਨੇ ਤੁਹਾਨੂੰ ਉੱਤੋਂ ਦਾ ਸਨਸੈਟ ਦਾ ਵਿਊ। ਇਹ ਸਾਡੇ ਗੱਲਾਂ ਬਾਤਾਂ ਕਰਦੇ, ਵਲੌਗ ਸ਼ੂਟ ਕਰਦੇ, ਸਾਡੀ ਟ੍ਰੇਨ ਗਈ ਆ ਇੱਥੋਂ ਲੰਘ। ਕੋਈ ਨਹੀਂ, ਅਗਲੀ ਟ੍ਰੇਨ ਆ ਜਾਣੀ ਫਿਰ ਪੰਦਰਾਂ ਮਿੰਟਾਂ ਨੂੰ, ਚੌਦਾਂ ਮਿੰਟਾਂ ਨੂੰ ਨਾ।
ਹਾਂਜੀ ਹਾਂਜੀ।
ਹਾਂ, ਚੌਦਾਂ ਮਿੰਟਾਂ ਨੂੰ ਆ ਜਾਣੀ, ਫਿਰ ਚੱਲਦੇ ਆ।
ਆਪਣਾ ਹੀ ਆ ਟਾਈਮ ਭਾਜੀ ਸਾਰਾ।
ਆਪਣਾ ਹੀ ਆ ਟਾਈਮ ਸਾਰਾ, ਸਿੰਘਾਂ ਦਾ ਟਾਈਮ ਹੀ ਆ ਕਿ ਅਕਾਲ ਮਾਰੀਏ ਛਾਲਾਂ ਤੇ ਚੱਲੀਏ ਸ਼ਹਿਰ ਨੂੰ।
ਲਓ ਜੀ, ਟ੍ਰੇਨ ਆ ਗਈ ਆ ਸਾਡੀ
ਰੋਕੀ ਬਾਈ, ਰੋਕੀ ਰੋਕੀ, ਮੈਂ ਜਾਣਾ
ਸਿਟੀ ਸਰਕਲ।
ਇਹ ਡਬਲ ਵਾਲੀ ਹੈ।
ਡਬਲ ਵਾਲੀ ਆ ਭਾਜੀ।
I like big bus. Sorry.
Sorry.
Maybe maybe it is because it's the most popular. So what do you prefer?
This train will stop at International Airport.
This train will stop at Central.
ਨਹੀਂ ਨਹੀਂ ਨਹੀਂ।
Change at Central for T one North Shore, Western, Richmond, T two.
ਨਹੀਂ ਨਹੀਂ, ਠੀਕ। ਉਹ ਕਹਿੰਦੇ ਹੁੰਦੇ ਵੀ ਕਹਿੰਦੇ ਹੱਸ ਪੈਂਦੀਆਂ ਨੂੰ ਦੇਖੀਦਾ ਹੁੰਦਾ ਹੈ। ਆਹੋ।
At Circular Quay.
ਯਾਰ ਇਹ ਹੁਣ ਮੈਨੂੰ ਆਪ
ਸਰਕੂਲਰ ਕੀ ਨਵੇਂ ਸਾਲ ਵਾਲੇ ਦਿਨ ਜਿੱਥੇ ਸੀਗੇ ਅਸੀਂ, ਤੇ ਉਦੋਂ ਤੁਹਾਨੂੰ ਵਿਖਾਇਆ ਸੀ ਇੱਥੇ ਬਹੁਤ ਜ਼ਿਆਦਾ ਰਸ਼ ਆ, ਅੱਜ ਵਿਖਾਇਆ ਹੋਇਆ ਦੇਖ ਦੇਖ ਕਿੱਦਾਂ ਦੇਖਿਓ, ਕੋਈ ਰਸ਼ ਨਹੀਂ ਅੱਜ, ਐ ਨਜ਼ਾਰੇ ਦੇ ਨਾਲ ਸਾਰਾ ਘੁੰਮਾ ਫਿਰਾਂਗੇ।
For your safety, please do not run towards the closing doors of the train.
ਆਹ ਕਾਰਡ ਹੁੰਦਾ ਇਦਾਂ ਦਾ ਜਿਹੜਾ ਇੱਥੇ ਚੱਲਦਾ ਆ ਟ੍ਰੇਨ ਦੇ ਵਿੱਚ। ਜਦੋਂ ਤੁਸੀਂ ਐਂਟਰ ਕਰਨਾ ਆ ਸਟੇਸ਼ਨ ਤੋਂ, ਉੱਥੇ ਬਣਿਆ ਹੁੰਦਾ, ਐਂਟਰ ਕਰਨ ਲੱਗੇ ਮਾਰ ਦੇਣਾ, ਫਿਰ ਤੁਸੀਂ ਜਿਹੜੇ ਸਟੇਸ਼ਨ ਤੇ ਉਤਰਨਾ ਆ ਉੱਥੇ ਇਦਾਂ ਕਲਿੱਕ ਕਰਨਾ ਹੁੰਦਾ ਤੇ ਉਹ ਸਟੇਸ਼ਨ ਟੂ ਸਟੇਸ਼ਨ ਜਿੰਨੇ ਪੈਸੇ ਬਣਦੇ ਉਹਦੇ ਹਿਸਾਬ ਨਾਲ ਫਿਰ ਕੱਟੇ ਜਾਂਦੇ ਆ। ਸਾਰੇ ਕਲੋਜ਼ ਆਈ ਜਾਂਦੇ ਆ। ਹਾਂ ਠੀਕ ਆ ਭਾਈ, ਚਲੋ ਮੈਂ ਕਰਾਂ। ਆਹ ਲਓ ਜੀ, ਹੋ ਗਿਆ ਜੀ। ਜਿਹੜੇ ਸਟੇਸ਼ਨ ਤੋਂ ਚੜ੍ਹੇ ਸੀ ਉੱਥੋਂ ਵੀ ਇਹਨੂੰ ਇਦਾਂ ਟੈਪ ਕੀਤਾ ਸੀ ਤੇ ਉਤਰ ਕੇ ਵੀ ਇੱਥੇ ਟੈਪ ਕੀਤਾ, ਜਿੰਨੇ ਬਣਦੇ ਆਟੋਮੈਟਿਕਲੀ ਕੱਟੇ ਜਾਂਦੇ ਆ। ਭਾਜੀ ਇੱਧਰ ਜਾਣਾ, ਇੱਧਰ ਜਾਣਾ ਪਹਿਲੋਂ। ਆਹ ਜੋ ਸਿੰਘ ਸਾਹਿਬ, ਬਾਬਾ ਜੀ ਤਾਂ ਰਹਿ ਗਏ ਮਗਰ ਸਾਡੇ।
ਕਾਰ ਰੱਖੇ ਵਰਗੇ।
ਤੋਤਾ ਮੈਨ ਜੀ ਦੋ ਦੋ ਬਿਠਾਈ ਫਿਰਦਾ। ਹਾਏ ਹਾਏ ਲਾਗੇ ਹੋ ਕੇ ਕਰ ਲੈਣੀ ਸੀ ਬਾਬਾ ਜੀ। ਆ ਵੇਖ ਲਓ ਨਵੇਂ ਸਾਲ ਵਾਲੇ ਦਿਨ ਇੱਥੇ ਕੀ ਹਾਲ ਸੀ। ਅੱਜ ਥੋੜਾ ਸੁੱਖ ਦਾ ਸਾਹ ਲਿਆ ਏ ਧਰਤੀ ਨੇ, ਨਹੀਂ ਤੇ ਉਦੋਂ ਤੇ ਮਾਰੋ ਮਾਰ ਲੱਗੀ ਸੀ।
ਜਿੱਧਰ ਨੂੰ ਤੁਸੀਂ ਲੈ ਜਾਓਗੇ ਭਾਈ। ਗਾਇਸ, ਕਿੱਥੇ ਆ ਗਏ? ਕਹਿੰਦੇ ਉੱਥੇ ਆ ਗਏ ਜਿੱਥੇ ਨਵੇਂ ਸਾਲ ਵਾਲੇ ਦਿਨ ਫਿਰਦੇ ਸੀ। ਆ ਗਏ ਗੱਭਰੂ ਜਵਾਨ ਕਹਿੰਦੇ।
ਇੱਥੇ ਇੱਥੇ ਆਓ, ਸਟੋਰੀ ਬਣਾਉਂਗਾ। ਪਰ ਇੱਕ ਗੱਲ ਆ, ਜੋ ਵਿਚਾਲੇ ਜਾਂਦੇ ਨਾ ਇਹੋ ਜਿਹੇ ਜਹਾਜ਼।
ਆ ਜੀ ਹਿੱਲ ਗਿਆ ਜੀ, ਪਹਿਲੋਂ ਨਹੀਂ ਇਹ ਕਦੀ ਦੇਖਿਆ ਜਾਂਦੇ ਆ। ਹੁਣ ਉਹ ਬੋਟ ਦੇ ਨਾਲ ਖਿੱਚਦੇ ਪਿਆ ਉਹਨੂੰ, ਇੱਧਰ ਕਰਦੇ ਪਏ ਆ ਤੇ ਇਹ ਜਹਾਜ਼ ਚੱਲਾ ਹੋਇਆ। ਇਹਦਾ ਹਾਰਨ ਜਿਹਾ ਜਿਹੜਾ ਵੱਜਦਾ ਹੁੰਦਾ, ਉਹ ਵੀ ਵੱਜਣ ਡਿਆ, ਤੁਹਾਨੂੰ ਆਵਾਜ਼ ਆਉਂਦੀ ਹੋਣੀ ਵਿੱਚ। ਸਾਰਾ ਕੁਝ ਹੀ ਹੈ ਇਹਦੇ ਵਿੱਚ, ਸਾਰਾ ਕੁਝ ਹੀ ਹੈ।
ਤੁਰ ਪਿਆ। ਇੱਕ ਵਾਰ ਜਦੋਂ ਉਹਨੇ ਚੱਲ ਪਿਆ, ਫੜ ਲਿਆ ਮੋਸ਼ਨ, ਫੇਰ ਨਹੀਂ ਖੜਦਾ।
ਬਿਲਕੁਲ ਬਿਲਕੁਲ, ਸਾਰਾ ਕੁਝ ਹੀ ਆ ਭਾਜੀ ਉੱਤੇ। ਕਲੱਬ ਆ ਇਹਦੇ, ਸਵਿਮਿੰਗ ਪੂਲ ਆ, ਰੂਮ ਨੇ ਵਿੱਚ, ਜਿਮ ਆ।
ਸਾਰਾ ਕੁਝ ਪੂਰਾ ਇੱਕ ਨੰਬਰ ਮਾਹੌਲ।
ਹਾਂਜੀ ਹਾਂਜੀ, ਇੱਕ ਦਿਨ ਅਸੀਂ ਸ਼ਾਮ ਨੂੰ ਆਏ ਸੀ ਭਾਜੀ, ਉੱਤੇ ਪੂਰਾ ਕਲੱਬ ਚੱਲਦਾ ਪਿਆ ਸੀ
ਕਸੀਨੋ ਵੀ ਆ ਭਾਜੀ,
ਹਾਂ,
ਉੱਤੇ, ਐ ਕਸੀਨੋ ਵੀ ਆ।
ਕਸੀਨੋ ਵੀ ਆ ਵਿੱਚ, ਸਵਿਮਿੰਗ ਪੂਲ ਉੱਪਰ ਸਾਰੀਆਂ ਏਸੀ ਦਾ
ਓਕੇ,
ਸਾਰੀ ਫੈਸਿਲਿਟੀ।
ਸਮਾਨ।
ਸਾਰੇ ਸਾਰਾ ਕੁਝ ਹੀ ਆ, ਸਾਰਾ ਕੁਝ ਹੀ ਆ। ਹੁਣ ਮੈਂ ਇਹ ਸ਼ੋਰ ਨਹੀਂ ਕਹਿ ਸਕਦਾ ਕਿ ਇਹ ਕਿਹੜੀ ਕੰਟਰੀ ਵੱਲ ਨੂੰ ਜਾਂਦਾ ਆ।
ਜੀ। ਵਾਹਿਗੁਰੂ ਜੀ।
ਹਾਂਜੀ ਹਾਂਜੀ
ਹਾਂਜੀ, ਸੰਗਤਾਂ ਉੱਥੋਂ ਚੱਲੀਆਂ ਸੀ ਸਕਾਈ ਟਾਵਰ ਨੂੰ ਤੁਰ ਕੇ ਤੇ ਇਧਰੋਂ ਭਾਜੀ ਹੋਰੀ ਅਚਾਨਕ ਹੀ ਮੋਰਚਾ ਮਾਰ ਲਿਆ, ਭਾਜੀ ਹੋਰਾਂ ਨੇ ਛਾਪਾ ਮਾਰ ਲਿਆ। ਭਾਜੀ ਹੋਰੀ ਆ ਗਏ ਸਿਟੀ ਦੇ ਵਿੱਚ ਤੇ
ਸ਼ੇਰ ਪੰਜਾ ਲਾ ਲਿਆ।
ਅਸੀਂ ਕਿਹਾ ਭਾਜੀ ਛੱਡ ਕੇ ਆਓ ਸਾਨੂੰ।
ਸ਼ੇਰ ਪੰਜਾ ਭਾਜੀ ਹੋਰੀ ਸਾਨੂੰ ਸਕਾਈ ਟਾਵਰ ਛੱਡਣ ਚੱਲੇ ਆ। ਹੁਣ ਚੱਲੇ ਆ ਰੰਗ ਬਰੰਗੀਆਂ ਪੱਗਾਂ ਵਾਲੇ ਟਾਵਰ ਤੇ, ਟਾਵਰ ਤੇ।
ਹਾਏ ਟਾਵਰ ਤੇ, ਟਾਵਰ ਤੇ ਚੱਲੇ ਆ ਬੌਸ।
ਠੀਕ ਆ ਜੀ। ਉਹ ਤੇ
ਭਾਈ ਤੁਹਾਨੂੰ ਕੋਈ ਯਾਦ ਆ, ਉਹ ਇੱਥੇ ਕਹਿ ਰਿਹਾ ਯਾਰ, ਇੱਥੇ
ਇੱਥੇ ਹੀ ਕਹਿੰਦਾ ਪਿਆ। ਹਾਂਜੀ, ਇੱਧਰ ਨੇ
ਭਾਜੀ ਮੈਂ ਕਹਿੰਦਾ ਤੁਸੀਂ ਇੱਧਰ ਲਾ ਦਿਓ।
ਇੱਥੇ ਰੁਕੋ ਆ ਬਸ, ਇੱਥੇ ਜਗ੍ਹਾ ਹੈਗੀ, ਰੁਕ ਜਾਓ।
ਆ ਰੋਦ। ਹਾਂ ਬਸ ਠੀਕ ਆ।
ਠੀਕ ਹੈ ਭਾਈ, thank you ਭਾਈ।
ਉਹ ਖਲੋ ਜਾਓ ਭਾਜੀ, ਖਲੋ
ਨਹੀਂ ਨਹੀਂ, ਹਜੇ ਨਹੀਂ।
ਖਲੋ ਜਾਓ, ਖਲੋ ਜਾਓ, ਖਲੋ ਜਾਓ।
ਸਾਲੇ ਰਾਹ ਚ ਹੀ ਨਾ ਖੋਲ ਦੀ ਬਾਰੀ ਭੈਣ।
ਆ ਲਓ ਜੀ, ਉਤਰੋ ਫਿਰ।
ਉਹ
Thank you
ਬਹੁਤ
ਆ ਠੀਕ ਆ ਭਾਜੀ,
ਭਾਈ।
ਬਹੁਤ ਤੁਹਾਡਾ ਭਾਜੀ।
ਤੁਹਾਡੀ ਬਹੁਤ ਬਹੁਤ ਮਿਹਰਬਾਨੀ।
ਬਲੌਗ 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 ਬਣਾਓ ਭਾਜੀ।
ਓਕੇ ਭਾਜੀ, ਓਕੇ।
ਉਹ ਪਰਾਡਾ ਵਾਲਿਆਂ ਦੇ ਭਾਈ ਨੇ ਲਾਤਾ, ਕਹਿੰਦੇ ਸ਼ਾਪਿੰਗ ਕਰ ਲਓ। ਓਕੇ, ਸਾਨੂੰ ਹੀ ਛੱਡ ਕੇ ਬਾਏ। ਭਾਜੀ ਚੱਲੇ ਜੌਬ ਤੇ। ਬਾਏ ਭਾਜੀ, ਬਾਏ। ਕਿੱਥੇ ਆ ਗਏ ਕਹਿੰਦੇ? ਉਹ ਕਹਿੰਦੇ ਟਾਵਰ ਤੇ ਆ ਗਏ ਮੇਰੇ ਵੀਰਿਓ। ਹਾਂਜੀ ਭਾਜੀ, ਖੁੱਲੇ ਨਜ਼ਾਰੇ। ਅੱਤ ਕਰਾਈ ਜਾਂਦੇ ਮੁੰਡੇ, ਕਹਿੰਦੇ ਅੱਤ।
ਉਹ ਇੱਥੇ ਵੀ ਫੋਟੋਆਂ ਬੜੀਆਂ ਆਉਣਗੀਆਂ ਮੋਦੀ।
ਬੜਾ ਸੋਹਣਾ ਵਿਊ ਆ ਉੱਤੋਂ ਦੀ ਫਿਰ। ਹਾਂਜੀ, ਚੋਟੀ ਤੇ ਚੱਲੇ ਗੱਭਰੂ, ਚੋਟੀ ਤੇ ਗੱਭਰੂ ਚੱਲੇ ਚੋਟੀ ਤੇ। ਚਲੋ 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 ਭਾਜੀ ਚਲੋ।
ਆ ਜਾਓ ਭਾਜੀ।
ਇਹ ਇੱਥੇ ਬਹਿ ਜਾ, ਬਹਿ ਜਾ, ਹੋਈ ਵੀ ਬਹਿ ਜਾ, ਬਹਿ ਜਾ।
ਮੋਦੀ
ਟਾਵਰ ਤੇ ਕਾਲ
ਉਹ ਕਾਲ ਉਹ ਭੈਣ ਚੋਦ ਕਲੈਰਿਟੀ ਬਹੁਤ ਆ ਰਹੀ।
ਲੈਟ ਬਹੁਤ ਕਲੈਰਿਟੀ ਤੇ ਕਲੈਰਿਟੀ ਕਲੈਰਿਟੀ ਆਈ ਜਾਣ ਡਈ ਭਾਜੀ, ਕਲੈਰਿਟੀ ਹੋਈ ਆਈ ਜਾਣ ਡਈ। ਉੱਤੇ ਟਾਵਰ ਤੇ ਟੌਪ ਤੇ ਅਹ, ਚੱਲੇ ਆ ਤੇ ਜਾ ਕੇ ਦੇਖਦੇ ਆ ਹੁਣ ਕਿਹੜੇ ਹਿਸਾਬ ਦੇ ਨਾਲ ਕਿੱਦਾਂ ਆਇਆ ਜਾਇਆ ਜਾਂਦਾ ਆ, ਕੀ ਹਿਸਾਬ ਕਿਤਾਬ ਆ, ਤੇ ਜਾ ਕੇ ਪਤਾ ਲੱਗੂਗਾ ਕਿੰਨੇ ਪੈਸੇ ਲੱਗਦੇ ਆ, ਕਿੰਨਾ ਟਾਈਮ ਲੱਗਦਾ ਆ। ਬਾਈ ਹੋਰੀ ਪਹਿਲੋਂ ਆਏ ਹੋਏ ਨੇ ਇੱਕ ਵਾਰੀ ਤੇ ਇਹਨਾਂ ਨੂੰ ਥੋੜਾ ਜਿਹਾ ਆਈਡੀਆ ਹੈਗਾ। ਮੈਂ ਤਾਂ ਆਇਆ ਪਹਿਲੀ ਵਾਰੀ, ਫਸਟ ਟਾਈਮ ਆਇਆ ਮੈਂ, ਤੇ ਦੇਖਦੇ ਆ ਫਿਰ। ਭਾਜੀ ਕਿੰਨਾ ਕੁ ਟਾਈਮ ਕਿੱਦਾਂ ਕੀ ਉੱਤੇ ਕੋਈ ਮਾੜਾ ਜਿਹਾ ਦੱਸੋ।
ਭਾਜੀ ਨੱਬੇਵਾਂ ਫਲੋਰ ਤੇ ਜਾਣਾ ਆਪਾਂ।
ਅੱਛਾ, ਨੱਬੇ ਫਲੋਰ ਤੇ ਜਾਣਾ, ਨੱਬੇਵੇਂ ਫਲੋਰ ਤੇ ਜਾਣਾ।
ਹਾਂ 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 ਹਾਂ, ਉਧਰ ਹੀ ਜਾਣਾ ਆਪਾਂ ਭਾਜੀ।
ਅੱਛਾ, ਤੇ ਆਹ ਸਾਰੇ ਉਹੀ ਨੇ ਲਾਈਨ ਚ ਲੱਗੇ ਨੇ? ਅੱਛਾ, ਇਹ ਵੀ ਉੱਧਰ ਹੀ ਚੱਲੇ ਨੇ ਆ ਜਿਹੜੇ ਲਾਈਨ ਲੂਨ ਚ ਇੱਧਰ ਲੱਗੇ ਹੋਏ ਨੇ। ਆਪਾਂ ਵੀ ਜਾਂਦੇ ਆ ਉੱਤੇ।
ਆ ਜਾਓ ਆਪਾਂ।
ਚਲੋ ਜੀ, ਚਲੋ ਤੁਹਾਨੂੰ ਵੀ ਲੈ ਕੇ ਜਾਂਦੇ ਆ ਨੱਬੇਵੇਂ ਫਲੋਰ ਤੇ ਤੇ ਜਾ ਕੇ।
ਮੋਦੀ ਆਈ ਆ ਨਾ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਟੌਪ ਫਲੋਰ ਤੇ ਚੱਲੇ ਆ, ਘਬਰਾ ਪੈ ਰਿਹਾ ਬਹੁਤ।
ਇਹ ਬਹੁਤ ਤੇਜ਼ ਚੱਲਦੇ ਆ, ਬਹੁਤ ਬਹੁਤ ਤੇਜ਼ ਆ ਰਹੀ ਦੇਖੋ।
ਸਕਾਈ ਟਾਵਰ ਤੇ ਚੱਲੇ ਆ ਉੱਪਰ, ਬਹੁਤ ਤੇਜ਼ ਜਾ ਰਹੀ ਹੈ ਇਹ ਲਿਫਟ, ਵੈਸੇ ਹੀ ਲੱਗ ਰਿਹਾ ਖੜੀ ਹੈ ਇਹ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਗੋਰੇ ਸਾਰੇ ਵਿੱਚ ਇੱਥੇ ਜਾ ਰਹੇ ਆ ਜੀ, ਕਹਿੰਦੇ ਪੂਰਾ ਦੇਖੋ ਵਿਊ, ਕਹਿੰਦੇ ਟੌਪ ਸਕਾਈ ਡਾਈਵਿੰਗ।
ਉਹ ਲੈਵਲ ਸਹੀ ਆ।
ਵਾਹ ਯਾਰ, ਇੱਥੇ ਵੀ ਤੇ ਠੀਕ ਹੈ, ਠੀਕ ਹੈ, ਓਕੇ ਮੈਨ। ਕੜਾ ਪਲਵਿੰਦਰ ਸਿੰਘ ਆ, ਆ ਗਏ ਫਿਰ। ਫੌਜਾਂ ਨੇ ਕਹਿੰਦੇ ਬੇਰ ਮੰਗਾ ਲਏ, ਬੇਰ ਸਕਾਈ ਸਕਾਈ ਟਾਵਰ ਤੇ ਬੇਰ ਮੰਗਾ ਲਏ ਬਾਬਾ ਜੀ ਕਹਿੰਦੇ।
ਚੱਕ ਕੇ ਖਾ ਲਾ ਯਾਰ।
ਬੇਰ ਆ ਬੇਰ। ਨਹੀਂ ਨਹੀਂ, ਹਲੀ ਬਣਿਆ ਭਾਜੀ, ਰੰਗ ਬਰੰਗੇ ਰੰਗ ਬਰੰਗੇ ਆ।
ਇਹਨਾਂ ਦਾ ਤੇਰਾ ਕੋਲ ਨੀ ਬੇਰੀਆਂ ਦੇ ਬੇਰ ਖਾਣੀਏ ਨੀ ਬੇਰ।
ਉਹ ਬੇਰ ਹੀ ਆ ਜਾ ਓਏ, ਬੇਰ ਹੀ ਆ। ਬਹੁਤ ਵਧੀਆ ਚੀਜ਼ ਆ ਭਾਜੀ। ਕੀ ਆ ਭਾਜੀ?
ਇਹ ਭਾਜੀ ਡੇਲਿਆਂ ਦਾ ਅਚਾਰ ਮੰਗਾਇਆ ਆਪਾਂ।
ਕਿੱਥੇ ਖਾਣ ਡੇ ਆਪਾਂ?
ਇਹ ਆਪਾਂ ਸੀ ਐਨ ਟਾਵਰ ਤੇ ਖਾਣਾ।
ਉਹ ਵਾਹ ਜੀ ਵਾਹ, Australia ਬੈਠੇ ਮਾਈਟ ਆ ਕਹਿੰਦੇ
Australia ਬੈਠੇ ਆ ਮਾਈਕ।
ਸਕਾਈ ਸਕਾਈ ਟਾਵਰ ਤੇ ਭਾਜੀ
ਡੇਲਿਆਂ ਦਾ ਅਚਾਰ
ਬੇਰੀਆਂ ਦੇ ਬੇਰ ਖਾਣੀਏ ਨੀ ਬੇਰ।
ਡੇਲਿਆਂ ਦਾ ਚਾਰ ਖਵਾਦਾ।
ਆ, ਡੇਲਿਆਂ ਦਾ ਅਚਾਰ।
ਆ ਜੀ ਲਓ ਜੀ ਡੇਲਿਆਂ ਦਾ ਅਚਾਰ, ਅੰਬ ਦਾ ਅਚਾਰ, ਘਿਓ ਦਾ ਅਚਾਰ ਜਿਹਦੇ ਮਿਲਣਾ।
ਆਹੋ, ਕਰ ਲਓ ਗੱਲ ਭਾਜੀ, ਕੋਈ ਗੱਲ ਨਹੀਂ।
ਹਾਂਜੀ ਬਾਬਿਓ, ਜੀ
ਹਾਂਜੀ ਹਾਂਜੀ, ਚੜ੍ਹਦੀ ਕਲਾ।
ਸਹੀ ਆ ਭਾਜੀ, ਸਹੀ ਆ।
ਸਹੀ ਆ ਕਿ ਨਹੀਂ ਭਾਜੀ?
ਹਾਂ, ਬਣੀ ਨਾ
ਕੁਰਸੀ ਦਾ ਲਾ ਲਾ।
ਆ ਕੁਰਸੀ ਦਾ ਲਾਹਾ ਲੈਣ ਡਿਆ ਜੀ ਮੈਂ ਟਾਵਰ ਤੇ, ਆ ਵੀ ਬਣਾਉਂਦੇ ਆ ਭਾਜੀ।
ਉਹਦੇ ਸਟੈਂਡ ਵਾਲੀ ਵੀਡੀਓ।
ਇਹ ਜੀ ਸਕਾਈ ਟਾਵਰ ਦੇ ਅਸੀਂ ਟੌਪ ਫਲੋਰ ਤੇ ਆਏ ਹੋਏ ਆ ਤੇ ਇੱਥੋਂ ਬੜਾ ਵਧੀਆ ਨਜ਼ਾਰਾ ਆ, ਪੂਰੀ ਗੱਲਬਾਤ ਬਣੀ ਵੀ। ਸ਼ਾਮ ਦਾ ਟਾਈਮ ਆ, ਸਨਸੈਟ ਤੇ ਇਦਾਂ ਸੀਗਾ, ਅੱਜ ਮੀਂਹ ਮੂੰਹ ਪੈਣ ਕਰਕੇ ਸੂਰਜ ਤਾਂ ਐਡਾ ਕੋਈ ਖਾਸ ਚੜਿਆ ਨਹੀਂ। ਸੋ ਅੱਜ ਜਿੱਦਾਂ ਨਾ ਥੋੜਾ ਜਿਹਾ ਇੱਦਾਂ ਦਾ ਹਨੇਰਾ ਹਨੇਰਾ ਜਿਹਾ ਰਿਹਾ ਆ, ਸਨਸੈਟ ਤਾਂ ਦਿਖਿਆ ਨਹੀਂ, ਪਰ ਵਿਊ ਬੜਾ ਸੋਹਣਾ ਦਿਖਦਾ ਇੱਥੋਂ, ਸਾਰਾ ਟੌਪ ਫਲੋਰ ਤੋਂ ਸਾਰਾ ਕੁਝ ਦਿਖਦਾ ਆ। ਪਾਤੇ ਖਲਾਰੇ ਜੀ, ਚੱਲੇ ਹੁਣ ਅਸੀਂ ਵਾਪਸ ਘਰ ਨੂੰ, ਹਨੇਰਾ ਪੈ ਗਿਆ ਆ, ਲਾਈਟਾਂ ਲੂਟਾਂ ਜਗ ਗਈਆਂ ਸਿਟੀ ਦੀਆਂ ਪੂਰੀਆਂ ਤੇ ਚੱਲੇ ਸਿੰਘ ਹੁਣ ਫਲੋਰ ਤੋਂ ਥੱਲੇ। ਹੁਣ ਚੱਲੇ ਫੇਰ ਬਾਬਾ ਜੀ ਗਰਾਊਂਡ ਫਲੋਰ ਤੇ।
ਹਾਂਜੀ ਹਾਂਜੀ ਭਾਜੀ, ਆਜੋ।
ਆਇਓ, ਫੋਲੋ ਮੀ ਹੈ।
ਹਾਂਜੀ ਹਾਂਜੀ, ਸਵਾਦ ਲੈ ਕੇ ਚੱਲੇ ਆ। ਹੱਥੇ ਰੱਖ,
ਗਰਾਊਂਡ ਫਲੋਰ ਕਰੋ, ਗਰਾਊਂਡ ਫਲੋਰ।
ਗਰਾਊਂਡ ਫਲੋਰ ਕਰ ਦੋ ਬਾਬਾ ਜੀ, ਸਿੱਧੀ ਗਰਾਊਂਡ ਤੇ ਜਾਊ ਗੱਡੀ। ਆਹ ਜਾਂਦੀ ਜੇ। ਹੁਣ ਗਾਓ ਭਾਜੀ ਕੋਈ ਵਧੀਆ ਜਿਹਾ ਕੋਈ ਦੋ ਅੱਖਰ, ਦੋ ਬੋਲ ਜ਼ਿੰਦਗੀ ਦੇ।
ਯਾਰੀਆਂ ਦੀ ਨਹੀਂ ਉਹ ਖਾਈ ਦੀ ਕਸਮ ਸੋਹਣਿਆ, ਯਾਰੀਆਂ।
ਪਰ ਜਾਂਦੀ ਸ਼ੂਕ ਦੀ ਭਾਜੀ, ਬਹੁਤ ਤੇਜ਼ ਜਾਂਦੀ ਆ। ਤੇ ਉਹ ਦੂਜੇ ਪਾਸੇ ਬੀਬੀ, ਉਹਨੂੰ ਮਾਰੋ ਹੱਥ ਭਾਜੀ।
ਗੱਡੀ ਜਾਂਦੀ ਐ ਛਲਾਂਗਾ ਮਾਰਦੀ। ਉਹ ਤਾਂ ਬੋਲੀ ਹੋਈ ਹੋਈ ਆ ਭਾਈ।
ਹੈਲੋ ਬੋਲੀਏ,
ਹੈਲੋ ਬੋਲੀਏ ਭਾਜੀ, ਕਹਿੰਦਾ ਹੈਲੋ ਬੋਲੀਏ।
ਹੈਲੋ ਬੋਲੀਏ।
ਸੀ ਤੁਹਾਨੂੰ ਪਤਾ ਜੇਬ ਚ।
ਹਾਂ, ਪਾਲੇ ਸੀ, ਪਾਲੇ ਸੀ, ਪਾਲੇ ਸੀ ਨਾ।
ਹਾਂ।
Very good. ਉਹ ਆਪਣੇ ਕੋਲ ਕੁਝ ਹੈਗਾ ਤੇ ਨਹੀਂ ਸੀ, ਬਸ ਠੀਕ ਆ। Thank you. ਇੱਥੋਂ ਸਾਰਾ ਕੁਝ ਚੈੱਕ ਕਰਾ ਕੇ ਜਾਣਾ ਪੈਂਦਾ। ਬੰਗੋਲੀ ਬ్రో ਨਹੀਂ, ਇਹ ਬੰਗੋਲੀ ਬ్రో ਨਹੀਂ ਹੈਗਾ, ਉਹ ਚੱਲ ਗਿਆ ਆ ਇਹ। ਹਾਂ, ਆ ਗਏ ਗਰਾਊਂਡ ਫਲੋਰ ਤੇ ਕਹਿੰਦੇ ਸ਼ਨਲ ਵਾਲਿਆਂ ਦੇ ਲਾਗੇ। ਭਾਜੀ ਝੱਗੇ ਤੇ ਵੇਖੋ ਕਿੱਡੇ ਵਧੀਆ ਇਹਨਾਂ ਦੇ, ਬੋਰੀ ਨਾਲ ਸੀਤੇ, ਬੋਰੀ ਨਾਲ ਕਿੱਡੇ ਵੇ ਹਨਾ, ਹਰੇ ਹਰੇ ਝੱਗੇ ਬੋਰੀ ਨਾਲ।
ਓ ਵਾਹ ਓਏ, ਹਰੇ ਝੱਗੇ ਸੀਤੇ ਆ ਭਾਜੀ, ਹਰੇ ਝੱਗੇ।
ਚਲੋ ਜੀ ਚੱਲੀਏ ਹੁਣ। ਪਰਾਡਾ ਮਿਲਾਨੋ ਦਾ ਬ੍ਰਾਂਡ ਆ ਭਾਜੀ, ਕਹਿੰਦੇ ਪਰਾਡਾ।
ਵੀ ਵਲੌਗ ਬਣੂਗਾ ਭਾਜੀ Australia ਚ ਤੈਨੂੰ ਸੀਐਨ ਟਾਵਰ ਦੇ ਥੱਲੇ ਇਹਦੇ ਵੀ ਵਲੌਗ ਬਣੂਗਾ
ਇਹ ਬੁਲਾ ਦਾਂਗੇ, ਬਣਾ ਦਾਂਗੇ ਭਾਜੀ, ਬੁਲਾ। ਹਾਂ, ਉਹ ਸੀਐਨ ਟਾਵਰ ਆ ਜਿੱਥੋਂ ਅਸੀਂ ਹੁਣੇ ਆਏ ਆ, ਤੇ ਇੱਥੇ ਆ ਕੇ ਸਾਈਕਲ ਚਲਾਉਣ ਲਾਤੇ ਸਾਨੂੰ। ਓਏ ਹੌਲੀ ਚਲਾਓ ਭਾਜੀ, ਹੌਲੀ।
ਹੌਲੀ ਭਾਜੀ, ਕਰੀ ਨਹੀਂ ਦਿਆਗਾ।
ਆਏ ਓਏ, ਕਿਉਂ ਭਾਜੀ ਕੀ ਆਂਦਾ ਆ? ਮੁੰਡੇ ਚਿੱਲ ਮਾਰਦੇ, ਚਿੱਲ ਹੈ।
ਉਹ ਉੱਥੇ ਵੀ ਖੜੇ ਆ ਉਹਦੇ ਵਿਚਾਲੇ ਜੇ। ਉਹਦੇ ਉਹਦੇ ਆਪਾਂ ਜਮਾ ਉੱਤੇ ਸੀ ਨਾ, ਆ ਉਹਦੇ ਉੱਥੇ ਵੀ ਖੜੇ ਆ ਇਹ ਆ।
ਆਹੋ, ਉੱਥੇ ਵੀ ਹੈਗੇ। ਹਾਂ ਭਾਜੀ, ਆਪਾਂ ਜਮਾ ਉੱਤੇ ਸੀਗੇ। ਹਾਂ, ਇੱਥੇ ਵੀ ਹੈਗੇ ਆ, ਪਰ ਆਪਾਂ ਆ ਉੱਥੇ ਸੀਗੇ। ਹਾਂ ਸਹੀ ਆ। ਰਾਤ ਦਾ ਸਿਡਨੀ ਸਿਟੀ ਦਾ ਵਿਊ ਹੈ ਜੀ। ਅੱਜ ਹੈਗਾ ਫਰਾਈਡੇ। ਹਾਂ ਫਰਾਈਡੇ, ਸਾਢੇ ਅੱਠ ਨੌ ਵੱਜ ਗਏ ਆ,
ਪੌਣੇ ਨਾ ਹੋ ਗਏ ਆ,
ਪੌਣੇ ਨੌ ਹੋ ਗਏ ਕਹਿੰਦੇ ਮੇਰੇ ਵੀਰਿਓ, ਪੌਣੇ ਨੌ ਨੌ ਨੇ ਹੋ ਗਏ ਆ।
ਨੌਣੇ ਪਾਉ।
ਮੈਂ ਵੀ
ਠੀਕ ਆ ਜੀ, ਮੰਨ ਲਈ ਤੁਹਾਡੀ ਗੱਲ ਜੀ। ਅਜੇ ਲੋਕੀ ਸਾਰੇ ਕਲੱਬਾਂ ਕਲੱਬਾਂ 'ਚ ਬੈਠੇ, ਥੋੜੀ ਕੁ ਦੇਰ ਬਾਅਦ ਜਨਤਾ ਨਿਕਲੂਗੀ ਬਾਹਰ, ਫੇਰ ਬਣੂਗੀ ਗੱਲਬਾਤ। ਹਾਂਜੀ ਹੋ ਗਈ ਹਰੀ ਬਲੌਗ ਬਣ ਡਿਆ, ਵਲੌਗ
ਇੱਧਰ ਵੀ ਵਲੌਗ ਬਣ ਰਿਹਾ ਭਾਜੀ, ਇੱਧਰ ਵਲੌਗ ਤੇ ਵਲੌਗ ਚੜਿਆ ਹੋਊ।
ਆਹ ਵਲੌਗ ਤੇ ਵਲੌਗ ਚੜਿਆ ਹੋਣ ਡਿਆ। ਠੀਕ ਆ ਜੀ। ਅਸੀਂ ਵੀ ਸਾਈਕਲਾਂ ਚਲਾਉਣ ਨੂੰ ਫਿਰਦੇ ਸੀ, ਜਿਹੜੀ ਉਹ ਉਹ ਇਲਤਾਂ ਕਰਦਾ ਹੋਵੇ ਸਾਈਕਲ 'ਚ, ਇਲਤਾਂ ਕਰਦਾ।
ਕਰਤੂਤਾਂ ਕਰਨ ਦੇ ਕਰਤੂਤਾਂ
ਆਹੋ ਉਹਦੇ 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 ਇਹ ਇਹ ਉਹ ਵੇ, ਇਹ ਉਹ ਚੁੱਕਣ ਡਿਆ ਅੱਗੋਂ, ਚੁੱਕਦਾ ਅੱਗੋਂ।
ਸਟੰਟ ਮਾਰਦਾ।
ਇਹ ਉਹੀ ਆਏ। ਨਹੀਂ ਨਹੀਂ, ਇਹ ਭਾਈ ਇਹ ਦੂਜੇ ਮੰਡੀਰ ਆ, ਇਹ ਇਹ ਮੰਡੀਰ ਆ, ਮੰਡੀਰ।
ਉਹ ਚ ਟਾਇਰ ਜਿਹਾ ਅੜ ਗਿਆ ਨਾ ਉਹਦਾ, ਟ੍ਰੇਨ ਆਈ ਚੱਲ
ਤਾਂ ਹੁਣ ਪਰਨੇ ਪੈਣਾ ਭਾਜੀ ਇਹਨੇ ਨਾ।
ਯਾਰ ਭਾਜੀ ਹੰਗਰੀ ਚੈੱਕ ਮਾਰੋ।
ਹੰਗਰੀ ਚੱਕ ਲੋ, ਹੰਗਰੀ ਚੱਕ ਲੋ। ਉਹ ਵੇਖੋ ਕਿੱਧਰ ਉਧਰ ਵਾਵਾ ਮਾਟ ਮੂਟ ਜੇ ਆ। ਸਿਟੀ ਬੜੀ ਵਧੀਆ ਜੀ।
ਉਹ ਬਣਾਉਂਦੇ ਹੋਏ ਪੁਲਿਸ ਦੀ ਗੱਡੀ ਆ ਗਈ। ਕਿਹਾ ਕਿਸੇ ਨੂੰ ਕੁਛ ਨਹੀਂ, ਉਹ ਗਈ, ਉਹ ਗਈ।
Police police police.
Police ਆ ਗਈ, ਪੁਲਿਸ ਮੇਰੇ ਵੀਰਿਓ।
ਤੇ ਸਿਡਨੀ ਦੇ ਵਿੱਚ ਟ੍ਰੈਮ
ਬੋਲੋ ਬਾਈ ਦੀ।
ਕਹਿੰਦੇ ਸਿਡਨੀ ਦੀ ਟਰੈਮ ਚੱਲਦੀ ਆ ਜਿਹੜੀ ਮੇਰੀ ਵੀਰਿਓ, ਉਹ ਸ਼ੁੱਕਰਵਾਰ ਵਾਲੇ ਦਿਨ ਐਦਾਂ ਚੱਲਦੀ ਬਿਲਕੁਲ ਸਿੱਧੀ।
ਬਲਾਕ
ਰੈਂਡ ਵਿੱਚ ਜਾ ਰਹੀ ਹੈ।
ਮਜ਼ਾਕ ਕਰਦੇ ਮਤਲਬ ਇੱਥੇ ਸਿਡਨੀ ਦੇ ਵਿੱਚ ਜਿਹੜੀ ਟਰਾਮ ਚੱਲਦੀ ਆ, ਸੋਹਣੀ ਚੱਲਦੀ ਆ। ਸਵਿਟਜ਼ਰਲੈਂਡ ਵੀ ਵੇਖੀ ਸੀ, ਸਵਿਟਜ਼ਰਲੈਂਡ ਵੀ ਚੱਲਦੀਆਂ, ਉਹ ਜਾਂਦੀਆਂ ਚੱਲਦੀਆਂ ਟਾਈਮ ਦੇ ਹਿਸਾਬ ਨਾਲ। ਹਨੇਰਾ ਪੈ ਗਿਆ ਹੁਣ, ਟਾਵੀਆਂ ਟਾਵੀਆਂ ਕੋਈ ਕੋਈ ਆਉਂਦੀ ਪਈ ਆ। ਇਹ ਇੱਧਰੋਂ ਆਈ ਆ ਭਾਜੀ, ਉੱਧਰੋਂ ਵੀ ਆਉਂਦੀ ਵਿਖਾਓ। ਉਹ ਵੇਖੋ, ਇਹ ਗਈ ਆ ਤੇ ਉੱਧਰੋਂ ਆਉਣ ਡਈ ਆ।
Like ਹੁਣ better.
ਓਏ ਆ ਉਹੀ ਜਾਣ ਦੀ ਵਿਚਾਰੀ, ਓਏ ਉਹੀ ਜਾਣ ਦੀ ਵਿਚਾਰੀ ਜਿਹਦੀ ਜੌਬ ਸੀ, ਜਿਹਦੀ ਜੌਬ ਸੀ।
ਇਹ ਐਲ ਟੂ ਗਈ ਆ ਤੇ ਉੱਧਰੋਂ ਐਲ ਥ੍ਰੀ ਆਉਣ ਡਈ ਆ। ਇਹਨੇ ਸਵਾਰੀਆਂ ਲਾ ਦੇਣੀਆਂ ਉੱਧਰੋਂ, ਉਹਨੇ ਸਵਾਰੀਆਂ ਚੁੱਕ ਕੇ ਲੈ ਆਉਣੀਆਂ। ਕਾਲ ਆ ਗਈ ਜੀ ਸਾਨੂੰ। ਬੜਾ ਸੋਹਣਾ ਮਾਲ ਆ ਭਾਜੀ ਇਹਦੇ, ਬਹੁਤ ਸੋਹਣਾ ਮਾਲ ਆ।
ਇਹ ਭਾਜੀ ਇਹ ਬਹੁਤ ਪੁਰਾਣਾ ਬਣਿਆ ਹੋਇਆ,
ਓਕੇ, ਸਨ ਕਿੰਨੇ ਦਾ ਭਾਜੀ ਬਣਿਆ ਹੋਇਆ ਇਹ?
ਇਹ ਘੱਟੋ ਘੱਟ ਸਤਾਰਾਂ ਸੌ ਸੰਨ ਦਾ ਬਣਿਆ ਹੋਇਆ
ਵਾਹ ਵਾਹ ਭਾਜੀ, ਤੁਹਾਨੂੰ ਬਹੁਤ ਨੌਲੇਜ ਆ।
ਸਾਰੇ ਹੀ ਪੁਰਾਣਾ ਬਣਿਆ ਹੋਇਆ। ਤੁਸੀਂ ਉਹ ਵੇਖ ਲਓ ਵੀ ਸਤਾਰਾਂ ਸੌ ਸੰਨ ਦਾ ਬਣਿਆ ਹੋਇਆ ਤੇ ਹਜੇ ਵੀ ਉਦਾਂ ਦਾ ਪਿਆ।
ਹਾਂ, ਉਦਾਂ ਦਾ ਹੀ ਆ ਭਾਜੀ, ਇਹ ਗੋਰਿਆਂ ਦੀ ਚੀਜ਼ ਮੰਨੀ ਗਈ ਆ, ਸਹੀ ਗੱਲ ਆ।
ਸਹੀ ਗੱਲ ਆ ਭਾਜੀ ਇਹ।
ਬਿਲਕੁਲ
ਤੇ ਹਜੇ ਵੀ ਵੇਖ ਲਓ ਡੈਕੋਰੇਟ ਉਦਾਂ ਹੀ ਆ, ਕੁਛ ਨਹੀਂ ਇਹਦੇ ਵਿੱਚ ਚੇਂਜ ਹੋਇਆ, ਕੁਛ ਨਹੀਂ ਬਦਲਿਆ।
ਉਦਾਂ ਹੀ ਆ। ਹਾਂ ਭਾਜੀ, ਆ ਦੇਖੋ ਨਾ ਕਿੰਨੀਆਂ ਕੰਧਾਂ ਚੌੜੀਆਂ ਨੇ, ਪਹਿਲਾਂ ਹੁੰਦੀਆਂ ਸੀ, ਹੁਣ ਨਹੀਂ ਇੰਨੀਆਂ ਬਣਾਉਂਦੇ ਨਾ।
ਇਹ ਹੁਣ ਨਹੀਂ ਹੈਗੀਆਂ, ਹੁਣ ਦੇ ਜਿਹੜੇ ਮਤਲਬ ਪਿੱਲਰ ਆ ਬਹੁਤ ਸਮੋਲ ਆ।
ਹਾਂ ਹਾਂਜੀ, ਬਹੁਤ ਸਮਾਲ, ਹਾਂ ਛੋਟੇ।
ਤੇ ਇਹ ਫਿਰ ਪਿੱਲਰ ਵੇਖੋ ਤੁਸੀਂ, ਡਿਜ਼ਾਈਨਿੰਗ ਦੇਖੋ ਇਹਦੀ, ਇਹ ਬਹੁਤ ਸੋਹਣੇ ਬਣੇ ਹੋਏ ਆ।
ਹਾਂ ਬਿਲਕੁਲ ਬਿਲਕੁਲ, ਬਹੁਤ ਸੋਹਣੇ ਬਣੇ ਹੋਏ ਆ ਪ੍ਰੋਪਰ, ਨਾਲੇ ਇੰਨਾ ਵੱਡਾ ਆ ਪ੍ਰੋਪਰ ਉਹਨਾਂ ਨੇ ਨਾ ਨਕਸ਼ਾ ਦਿੱਤਾ ਹੋਇਆ ਭਾਜੀ।
ਇਹਦੇ ਵਿੱਚ ਭਾਜੀ ਇੱਕ ਤੁਸੀਂ ਗੱਲ ਵੇਖੋ ਵੀ ਸਾਰੇ ਬ੍ਰਾਂਡ ਆ ਇਹਦੇ ਵਿੱਚ, ਐਡੀਡਾਸ, ਨਾਈਕੀ, ਜੋ ਵੀ ਗੁੱਚੀ ਸ਼ੁੱਚੀ ਜੋ ਸਾਰੇ ਬ੍ਰਾਂਡ।
ਸਾਰੇ ਬ੍ਰਾਂਡ ਸਾਰੇ ਹੈਗੇ ਆ। ਬਿਲਕੁਲ ਭਾਜੀ ਬਿਲਕੁਲ। ਹੁਣ ਤਾਂ ਚਲੋ ਥੋੜਾ ਥੋੜਾ ਟਾਈਮ ਜ਼ਿਆਦਾ ਹੋ ਗਿਆ।
ਹਾਂ, ਫੁੱਟਬਾਲ ਦੇ ਕੱਪ, ਜਿਹੜੇ ਫੁੱਟਬਾਲ ਦੇ ਵਿੱਚ ਸ਼ੂ ਪੈਂਦੇ ਆ, ਜੋ ਵੀ ਮਤਲਬ ਮਟੀਰੀਅਲ ਸਾਰਾ ਉਹ ਮਿਲਦਾ ਭਾਜੀ, ਇੱਕ ਦੇ ਵਿੱਚ ਹੀ ਸਾਰਾ ਮਤਲਬ ਬਣਿਆ ਹੋਇਆ।
ਮਿਲਦਾ ਆ, ਮਿਲਦਾ ਆ। ਸਹੀ ਆ ਭਾਜੀ, ਬਹੁਤ ਵਧੀਆ। ਬਾਕੀ ਦੇਖਦੇ ਆ ਸਾਰਾ, ਘੁੰਮਦੇ ਆ ਹਨਾ ਭਾਜੀ, ਘੁੰਮ ਕੇ ਦੇਖ ਕੇ ਫਿਰ ਦਿਖਾਉਨੇ ਆ।
ਸਾਰਾ ਘੁੰਮ ਕੇ ਵੇਖਦੇ ਆ ਆਪਾਂ। ਇੱਧਰ ਵੀ ਫੌਜ।
ਫੌਜ ਇੱਥੇ ਹੀ ਆ ਬਾਬਾ ਜੀ।
It's like exile. Like you make they make you sign your life away.
ਹਾਂਜੀ ਦੱਸੋ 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 ਦੱਸੋ, ਆ ਜਾਓ।
ਉਹ ਬਾਜੋ ਭੱਜ ਗਏ ਭਾਜੀ, ਅੱਗੇ ਹੋ ਜਾਓ ਅੱਗੇ ਭਾਜੀ, ਅਗਲੇ ਪਾਸੇ ਭਾਜੀ, ਅਗਲੇ ਪਾਸੇ, ਅਗਲੇ ਪਾਸੇ ਆਉਣਾ ਸੀ ਭਾਜੀ ਯਾਰ।
ਇਹ ਬਜਰੰਗੀ ਬਾਈ ਜਾਨ।
ਹਾਂ, ਆ ਦੇਖ ਲਓ ਜੀ, ਇਹ ਇਹ ਉਹੀ ਸਿਡਨੀ ਦਾ ਸਿਟੀ ਵਾਲਾ ਹਾਰਬਰ ਬ੍ਰਿਜ ਹੈ ਤੇ ਇਹ ਆ ਉਹੀ ਜਗ੍ਹਾ ਹੈ ਜਿੱਥੇ ਨਵੇਂ ਸਾਲ ਵਾਲੇ ਦਿਨ ਪੈਰ ਰੱਖਣ ਨੂੰ ਥਾਂ ਨਹੀਂ ਸੀ, ਅੱਜ ਖਾਲੀ ਆ। ਤੁਹਾਨੂੰ ਦੱਸਿਆ ਸੀਗਾ ਨਵੇਂ ਸਾਲ ਵਾਸਤੇ ਲੋਕੀ ਇੰਨੇ ਕ੍ਰੇਜ਼ੀ ਸੀ ਕਿ ਸਵੇਰ ਦੇ ਆ ਕੇ ਸੱਤ ਅੱਠ ਵਜੇ ਦੇ ਬੈਠੇ, ਜਗ੍ਹਾ ਮਲੱਕੀ ਹੋਈ ਸੀ, ਆਪਣੇ ਕੱਪੜੇ ਵਿਛਾ ਕੇ, ਚਾਦਰਾਂ ਵਿਛਾ ਕੇ ਬੈਠੇ ਸੀ ਫੈਮਿਲੀ ਦੇ ਨਾਲ ਕਿ ਸਾਡੇ ਤੋਂ ਅੱਗੇ ਕੋਈ ਨਾ ਬਹਿ ਜਾਏ। ਸਾਰੀਆਂ ਜਗ੍ਹਾ ਬਲੌਕ ਸੀਗੀਆਂ ਜਿੰਨੀਆਂ ਤੁਸੀਂ ਦੇਖ ਰਹੇ ਹੋ। ਤੇ ਹੁਣ ਅੱਜ ਹੈਗੀ ਹੈ ਜੀ ਦਸ ਜਨਵਰੀ। ਉੱਦਾਂ ਤਾਂ ਇੱਕ ਦੋ ਦਿਨ ਬਾਅਦ ਹੀ ਇੱਦਾਂ, ਅਗਲੇ ਦਿਨ ਨੈਕਸਟ ਡੇ ਹੀ ਇੱਦਾਂ ਹੋ ਗਿਆ ਸੀ, ਪਰ ਸਾਡਾ ਟਾਈਮ ਨਹੀਂ ਲੱਗਾ ਆਉਣ ਦਾ। ਸੋ ਇੱਧਰੋਂ ਅੱਗੇ ਜਾ ਕੇ ਜੀ ਉਹ ਓਪੇਰਾ ਹਾਊਸ ਆ, ਉੱਥੋਂ ਅੱਗੇ ਜਾ ਕੇ ਇੱਧਰ ਨੂੰ ਮੈਂ ਉੱਥੇ ਨਵਾਂ ਸਾਲ ਦੇਖਿਆ ਸੀਗਾ ਖੜ੍ਹ ਕੇ, ਤੇ ਉਹ ਉੱਥੇ ਅੱਗੇ ਜਾ ਕੇ ਓਪੇਰਾ ਹਾਊਸ ਆ, ਉਹ ਹਾਰਬਰ ਬ੍ਰਿਜ ਦੇ ਬਿਲਕੁਲ ਸਾਹਮਣੇ, ਤੇ ਇੱਥੇ ਬੋਟ ਵਗੈਰਾ ਚੱਲਦੀਆਂ ਸੀਗੀਆਂ। ਆਹ ਉਹੀ ਹੈ ਜੀ, ਦੇਖ ਲਓ। ਆ ਵੀ ਅੱਜ ਫਰਾਈਡੇ ਆ, ਲੌਂਗ ਵੀਕਐਂਡ ਆ, ਉਹਦੇ ਕਰਕੇ ਇੰਨੀ ਜੀ ਤੁਹਾਨੂੰ ਲੋਕੀ ਦਿਖਦੇ ਪਏ ਨੇ ਤੇ ਇੰਨੇ ਲੋਕੀ ਵੀ ਹੁੰਦੇ ਨਹੀਂ ਵੈਸੇ ਇਸ ਟਾਈਮ ਤੇ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਲੌਗ ਦਾ ਹੋਣ ਲੱਗਾ ਜੀ ਐਂਡ। ਜਿੱਥੋਂ ਅਸੀਂ ਸ਼ੁਰੂ ਕੀਤਾ ਸੀ, ਸਵੇਰੇ ਸਟੇਸ਼ਨ ਤੋਂ ਚੱਲੇ ਸੀਗੇ, ਉੱਥੇ ਸਟੇਸ਼ਨ ਤੇ ਪਹੁੰਚ ਗਏ ਆ ਤੇ ਹੁਣ ਥੱਕ ਗਏ ਆ। ਰਾਤ ਦਾ ਟਾਈਮ ਹੋ ਗਿਆ ਜੀ ਸਵਾ ਗਿਆਰਾਂ ਵਜੇ ਦਾ ਬਾਈ ਜੀ, ਤੇ ਹੁਣ ਸਾਨੂੰ ਦੋ ਛੁੱਟੀਆਂ, ਮਿਲਾਂਗੇ ਅਗਲੇ ਵਲੌਗ 'ਚ। Bye bye. ਭਾਜੀ ਤੁਸੀਂ ਵੀ ਕਰ ਦੋ, ਰਹਿ ਗਏ ਜੀ। ਸਤਿ ਸ਼੍ਰੀ ਅਕਾਲ।
ਓਏ ਉਹ ਵਲੌਗ ਦਾਨ ਦੇ ਸਾਧੂ ਕੀ ਸੇਵਾ।
ਲਓ ਜੀ ਚੱਕ ਆਓ ਆ ਗਏ ਭਾਜੀ ਸਾਡੇ ਸਾਨੂੰ ਲੈਣ। ਭਾਜੀ ਭਾਜੀ ਸਾਨੂੰ ਸਵੇਰੇ ਛੱਡ ਕੇ ਗਏ ਸੀ, ਵੇਖਿਓ ਉਦੋਂ ਦਿਨ ਸੀਗਾ ਤੇ ਆ ਹੁਣ ਹੁਣ ਹਨੇਰਾ। ਕਿਉਂ ਭਾਜੀ?
ਸਹੀ ਗੱਲ ਆ ਭਾਜੀ।
ਭਾਜੀ ਸਾਨੂੰ ਲੈਣ ਵੀ ਆਏ, ਸਾਨੂੰ ਛੱਡਣ ਵੀ ਆਏ।
ਗੁਰਿੰਦਰ ਭਾਜੀ ਦਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਭਾਜੀ ਤੁਹਾਡਾ।
ਇਹਨਾਂ ਬਿਨਾਂ ਸਾਡਾ।
ਲਓ ਜੀ, ਹੁਣ ਸਾਡਾ ਵਲੌਗ ਖਤਮ, ਮਿਲਾਂਗੇ ਅਗਲੇ ਵਲੌਗ 'ਚ। ਸਤਿ ਸ਼੍ਰੀ ਅਕਾਲ।